ਬਠਿੰਡਾ ਪੁਲਿਸ ਵੱਲੋਂ ਚਾਈਨਾ ਡੋਰ ਵੇਚਣ ਵਾਲਿਆਂ ਨੂੰ ਸਖਤ ਚੇਤਾਵਨੀ ਅਤੇ ਜੇ ਕੋਈ ਬੱਚੇ ਦੇ ਕੋਲ ਚਾਈਨਾ ਡੋਰ ਵੀ ਮਿਲ ਜਾਂਦੀ ਹੈ ਤਾਂ ਮਾਪਿਆਂ ਤੇ ਵੀ ਹੋਵੇਗੀ ਕਾਰਵਾਈ। ਸੋਮਵਾਰ ਨੂੰ 2 ਵਜੇ ਦੇ ਲਗਭਗ ਐਸਐਚਓ ਨਥਾਣਾ ਹਰਜੀਤ ਸਿੰਘ ਨੇ ਬਠਿੰਡਾ ਦੇ ਮਹਿਲਾ ਥਾਣੇ ਵਿਖੇ ਬੋਲਦਿਆਂ ਕਿਹਾ ਕਿ ਜਿੱਥੇ ਚਾਈਨਾ ਡੋਰ ਬਹੁਤ ਹੀ ਘਾਤਕ ਡੋਰ ਹੈ ਅਤੇ ਇਸ ਨੂੰ ਲੈ ਕੇ ਉਹਨਾਂ ਵੱਲੋਂ ਜਿਹੜਾ ਵੀ ਵਿਅਕਤੀ ਚਾਈਨਾ ਡੋਰ ਵੇਚਦਾ ਫੜਿਆ ਗਿਆ, ਉਸ ਤੇ ਸਖਤ ਕਾਰਵਾਈ ਹੋਵੇਗੀ ਅਤੇ ਉੱਥੇ ਨਾਲ ਨਾਲ ਉਹਨਾਂ ਵੱਲੋਂ ਮਾਪਿਆਂ ਨੂੰ ਵੀ ਕਿਹਾ ਕਿ ਅਗਰ ਤੁਸੀਂ ਆਪਣੇ ਬੱਚੇ ਨੂੰ ਚਾਈਨਾ ਡੋਰ ਲੈ ਕੇ ਦਿੰਦੇ ਹੋ ਤੇ ਤੁਹਾਡੇ ਬੱਚੇ ਦੇ ਕੋਲ ਚਾਈਨਾ ਡੋਰ ਮਿਲ ਜਾਂਦੀ ਹੈ, ਤਾਂ ਉਹਨਾਂ ਕਿਹਾ ਕਿ ਹੁਣ ਮਾਪਿਆਂ ਤੇ ਵੀ ਬਰਾਬਰ ਕਾਰਵਾਈ ਹੋਵੇਗੀ। ਜੀ ਸਰ, ਕੀ ਨਾਮ ਹੈ ਤੁਹਾਡਾ ਤੇ ਕੀ ਕਹਿਣਾ ਚਾਹੁੰਦੇ ਹੋ ਚਾਈਨਾ ਡੋਰ ਬਾਰੇ?
ਮੈਂ ਮੁੱਖ ਅਫਸਰ ਥਾਣਾ ਨਥਾਣਾ, ਜ਼ਿਲ੍ਹਾ ਬਠਿੰਡਾ, ਇੰਸਪੈਕਟਰ ਹਰਜੀਤ ਸਿੰਘ ਮਾਨ।
ਚਾਈਨਾ ਡੋਰ।
ਸਾਰਿਆਂ ਦੇ ਧਿਆਨ ਵਿੱਚ ਹੈ ਕਿ ਜਿਹੜੀ ਚਾਈਨਾ ਡੋਰ ਹੈਗੀ ਹੈ, ਬਹੁਤ ਖਤਰਨਾਕ ਹੈ ਸਾਡੇ ਜਾਨਵਰਾਂ ਲਈ, ਪੰਛੀਆਂ ਲਈ। ਰੋਜ਼ ਐਕਸੀਡੈਂਟ ਹੋ ਰਹੇ ਨੇ, ਲੋਕਾਂ ਦੇ ਗਲਾਂ 'ਚ ਪੈ ਰਹੀ ਹੈ। ਹੁਣ ਜਿਹੜੇ ਹੈਗੇ ਹੈ ਬਸੰਤ ਪੰਚਮੀ ਵੀ ਨੇੜੇ ਆ ਰਹੀ ਹੈ ਤੇ ਜਿਹੜੇ ਵੀ ਦੁਕਾਨਦਾਰ ਭਰਾ ਤੇ ਜਿਹੜੇ ਆਮ ਲੋਕ, ਮੈਂ ਉਹਨਾਂ ਨੂੰ ਸਾਰਿਆਂ ਨੂੰ ਸੁਚੇਤ ਕਰਨਾ ਚਾਹੁੰਦਾ ਕਿ ਕੋਈ ਵੀ ਜਿਹੜਾ ਜਿਹਦੇ ਕੋਲੋਂ ਵੀ ਚਾਈਨਾ ਡੋਰ ਕਦੇ ਫੜੀ ਜਾਂਦੀ ਹੈ ਤਾਂ ਉਹਦੇ ਖਿਲਾਫ ਸਖਤ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ। ਤੇ ਮੈਂ ਸਾਰਿਆਂ ਨੂੰ ਸਲਾਹ ਵੀ ਦਿੰਦਾ ਵੀ ਦੁਕਾਨਦਾਰਾਂ ਨੂੰ ਅਜਿਹਾ ਕੰਮ ਨਾ ਕਰਨ, ਜਿਹਦੇ ਨਾਲ ਸਾਡੇ ਸਮਾਜ ਦੇ ਵਿੱਚ ਇਹਦੇ ਨਾਲ ਬਹੁਤ ਜ਼ਿਆਦਾ ਨੁਕਸਾਨ ਹੈ, ਪੰਛੀਆਂ ਦਾ ਵੀ, ਇਨਸਾਨਾਂ ਦਾ ਵੀ, ਤੇ ਗੱਡੀਆਂ ਜਿਹੜੇ ਮੋਟਰਸਾਈਕਲ ਵਗੈਰਾ ਲੈ ਕੇ ਜਾਂਦੇ ਨੇ, ਉਹਨਾਂ ਦਾ ਵੀ ਬਹੁਤ ਜ਼ਿਆਦਾ ਉਹਨਾਂ ਦੇ ਗਲ 'ਚ ਪੈ ਜਾਂਦੀ ਹੈ ਤੇ ਜਿਹਦੇ ਨਾਲ ਗਲ ਵੀ ਕੱਟਿਆ ਜਾ ਸਕਦਾ ਹੈ। ਐਡੀ ਇਹ ਘਾਤਕ ਚੀਜ਼ ਹੈ ਤੇ ਉਹਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਏਗੀ। ਜਿੰਨੇ ਵੀ ਦੁਕਾਨਦਾਰ ਭਰਾ ਨੇ, ਉਹ ਮੈਂ ਫਿਰ ਉਹਨਾਂ ਨੂੰ ਇਹ ਕਹਿਣਾ ਚਾਹੁੰਦਾ ਵੀ ਜਿਹੜਾ ਵੀ ਇਸ ਤਰ੍ਹਾਂ ਦਾ ਕੰਮ ਕਰੂਗਾ, ਚਾਈਨਾ ਡੋਰ ਵੇਚੇਗਾ, ਉਹਦੇ ਖਿਲਾਫ ਸਖਤ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ। ਬਹੁਤ ਜ਼ਿਆਦਾ ਕਾਨੂੰਨ ਸਖਤ ਹੈ, ਅਫਸਰਾਂ ਬਾਲਾ ਵੱਲੋਂ ਜਿਹੜੇ ਹੈਗੇ ਆ ਬਹੁਤ ਸਖਤ ਹੁਕਮ ਨੇ, ਤਾਂ ਕਿ ਸਮਾਜ ਵਿੱਚ ਇਸ ਤਰ੍ਹਾਂ ਦੀ ਜਿਹੜੀ ਹੈ ਉਹ ਬਿਮਾਰੀ ਹੈ ਜਿਹੜੀ ਇਹ ਲੋਕਾਂ ਦੀ ਇਹਦੇ ਤੋਂ ਦੂਰ ਕੀਤਾ ਜਾ ਸਕੇ।
ਪਿਛਲੇ ਸਮੇਂ ਜੇ ਆਪਾਂ ਵੀ ਗੱਲ ਦੇਖੀਏ ਤਾਂ ਮਾਪਿਆਂ ਨੇ ਵੀ ਇਸ ਤਰ੍ਹਾਂ ਦੀ ਵੀ ਹੋਣੀ ਚਾਹੀਦੀ ਕਾਰਵਾਈ ਨਹੀਂ?
ਬਿਲਕੁਲ ਹੋਣੀ ਚਾਹੀਦੀ ਹੈ, ਬਿਲਕੁਲ, ਬਿਲਕੁਲ, ਬਿਲਕੁਲ। ਜੋ ਕਾਨੂੰਨ ਮੁਤਾਬਕ ਹੈ, ਮਾਪਿਆਂ ਦੇ ਖਿਲਾਫ ਵੀ ਕਾਰਵਾਈ ਕੀਤੀ ਜਾਊਗੀ, ਕਿਉਂਕਿ ਬੱਚੇ ਆ ਜਿਹੜੇ ਉਹ ਮਾਈਨਰ ਨੇ ਤੇ ਉਹ ਆਪਦੇ ਬੱਚਿਆਂ ਨੂੰ ਸਮਝਾਉਣ, ਪੇਰੈਂਟਸ ਆਪਦੇ ਬੱਚਿਆਂ ਨੂੰ ਧਿਆਨ ਨਾਲ ਦੇਖਣ ਵੀ ਕੀ ਕਰ ਰਹੇ ਨੇ। ਜਿਹਦੇ ਕੋਲ ਚਾਈਨਾ ਡੋਰ ਬਰਾਮਦ ਹੋਏਗੀ, ਉਹਦੇ ਮਾਂ-ਬਾਪ ਦੇ ਖਿਲਾਫ ਵੀ ਕਾਨੂੰਨ ਦੇ ਮੁਤਾਬਕ ਬਣਦੀ ਜਿਹੜੀ ਹੈ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ।
ਸਰ, ਇੰਨੀ ਸਖਤੀ ਹੋਣ ਦੇ ਬਾਵਜੂਦ ਵੀ ਪਿਛਲੇ ਸਾਲ ਵੀ ਆਪਾਂ ਦੇਖਿਆ ਵੀ ਚਾਈਨਾ ਡੋਰ ਵੱਡੀ ਤਾਦਾਦ 'ਚ ਵਿਕਦੀ ਆਪਾਂ ਨੂੰ ਨਜ਼ਰ ਆਈ, ਕੀ ਕਹਿਣਾ ਚਾਹੋਗੇ?
ਮੈਂ ਸਮਝਦਾ ਵੀ ਹਜੇ ਤੱਕ ਵੀ ਜਿਹੜੇ ਸਾਡੇ ਦੁਕਾਨਦਾਰ ਭਰਾ ਨੇ ਉਹ ਅਵੇਅਰ ਨਹੀਂ ਹੈ। ਹੋ ਸਕਦਾ ਕਈ ਵਾਰੀ ਕਿਸੇ ਨੂੰ ਪਤਾ ਨਾ ਹੋਵੇ, ਔਰ ਇਹ ਤੁਹਾਡੇ ਮਾਧਿਅਮ ਰਾਹੀਂ ਮੈਂ ਇਹ ਸਾਰਿਆਂ ਨੂੰ ਜਾਣੂ ਕਰਾਉਣਾ ਚਾਹੁੰਦਾ ਵੀ ਇਹ ਬਹੁਤ ਮਾੜੀ ਚੀਜ਼ ਹੈ, ਬੜੀ ਘਾਤਕ ਹੈ। ਸਾਡੇ ਗਲਾਂ 'ਚ ਪੈ ਕੇ ਪੰਛੀਆਂ ਦਾ ਵੀ ਬੜਾ ਨੁਕਸਾਨ ਹੋ ਰਿਹਾ, ਜਿਹੜੇ ਜਾਨਵਰ ਉੱਡ ਜਾਂਦੇ ਬੇਜਾਨ ਨੇ, ਜਿਹੜੇ ਵਿਚਾਰੇ ਮਤਲਬ ਬੋਲ ਨਹੀਂ ਸਕਦੇ, ਉਹਨਾਂ ਦਾ ਵੀ ਬਹੁਤ ਜ਼ਿਆਦਾ ਇਹਦੇ ਨਾਲ ਨੁਕਸਾਨ ਹੈ। ਤੇ ਇਹ ਅਜਿਹਾ ਕੰਮ ਨਹੀਂ ਕਰਨਾ ਚਾਹੀਦਾ। ਚਾਈਨਾ ਡੋਰ ਨਹੀਂ ਵੇਚਣੀ ਚਾਹੀਦੀ ਤੇ ਨਾ ਹੀ ਕਿਸੇ ਨੂੰ ਖਰੀਦਣੀ ਚਾਹੀਦੀ ਹੈ। ਮਾਪਿਆਂ ਨੂੰ ਵੀ ਆਪਦੇ ਬੱਚਿਆਂ ਤੇ ਕੰਟਰੋਲ ਕਰਨਾ ਚਾਹੀਦਾ ਹੈ, ਉਹਨਾਂ ਨੂੰ ਸਮਝਾਉਣਾ ਚਾਹੀਦਾ ਹੈ। ਅਸੀਂ ਵੀ ਸਕੂਲਾਂ ਦੇ ਵਿੱਚ ਜਾ ਕੇ, ਮੈਂ ਮੁੱਖ ਅਫਸਰ ਥਾਣਾ ਵੀ, ਆਪ ਵੀ ਮੈਂ ਸਕੂਲਾਂ ਜਾ ਕੇ ਜਿਹੜਾ ਬੱਚਿਆਂ ਨੂੰ ਇਸ ਬਾਰੇ ਅਵੇਅਰ ਕਰਾਂਗਾ।
ਸਰ, ਇੱਥੇ ਇੱਕ ਐਨਵਾਇਰਮੈਂਟ ਐਕਟ ਵੀ ਲੈ ਕੇ ਆਈ ਹੈ ਪੰਜਾਬ ਪੁਲਿਸ, ਕੀ ਕਹਿਣਾ ਚਾਹੋਗੇ?
ਹਾਂਜੀ, ਬਹੁਤ ਕਾਨੂੰਨ ਬਣ ਰਹੇ ਨੇ, ਬਣੇ ਵੀ ਹੋਏ ਨੇ। ਕਾਨੂੰਨ ਦੇ ਮੁਤਾਬਕ ਸਖਤ ਕਾਰਵਾਈ ਹੁੰਦੀ ਵੀ ਹੈ ਔਰ ਸਜ਼ਾਵਾਂ ਵੀ ਹੋਈਆਂ ਨੇ, ਤੇ ਪਹਿਲਾਂ ਵੀ ਪਿਛਲੇ ਸਾਲ ਵੀ ਕਾਫੀ ਮੁਕੱਦਮੇ ਜ਼ਿਲ੍ਹਾ ਬਠਿੰਡਾ 'ਚ ਵੀ ਦਰਜ ਹੋਏ ਨੇ, ਸਾਰੇ ਪੰਜਾਬ 'ਚ ਹੀ ਦਰਜ ਹੋਏ ਨੇ ਇਹਨਾਂ ਦੇ ਖਿਲਾਫ।